ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਸਮੇਂ ਸੰਸਾਰ ਘੁੰਮ ਰਹੇ ਸਨ। ਉਹਨਾਂ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਸਨ। ਉਹ ਇੱਕ ਪਿੰਡ ਵਿੱਚ ਪੁੱਜੇ। ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਭੁੱਖੇ ਪਿਆਸੇ ਸਨ, ਪਰ ਪਿੰਡ ਵਾਲਿਆਂ ਨੇ ਕਿਸੇ ਨੇ ਵੀ ਉਹਨਾਂ ਦੀ ਸਾਰ ਨਾ ਲਈ। ਇਸ ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਇਹ ਪਿੰਡ ਇੱਥੇ ਹੀ ਵਸਿਆ ਰਹੇ। ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਗੱਲ ਸਮਝ ਨਾ ਪਈ ਤੇ ਉਹ ਅੱਗੇ ਤੁਰ ਪਏ। ਤੁਰਦੇ ਤੁਰਦੇ ਉਹ ਅਗਲੇ ਪਿੰਡ ਪਹੁੰਚੇ। ਇੱਥੋਂ ਦੇ ਲੋਕਾਂ ਨੇ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੀ ਖੂਬ ਆਓ ਭਗਤ ਕੀਤੀ ਤੇ ਬਣਦਾ ਸਰਦਾ ਭੋਜਨ ਵੀ ਕਰਵਾਇਆ। ਤੁਰਨ ਲੱਗੇ ਗੁਰੂ ਨਾਨਕ ਦੇਵ ਜੀ ਕਹਿੰਦੇ, ਇਹ ਪਿੰਡ ਉੱਜੜ ਜਾਵੇ। ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਹੈਰਾਨ ਸਨ। ਆਖਿਰ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਕਿ ਜਿਸ ਪਿੰਡ ਵਾਲਿਆਂ ਨੇ ਸਾਨੂੰ ਕੁਝ ਵੀ ਨਹੀਂ ਕਿਹਾ, ਨਾ ਭੋਜਨ ਪਾਣੀ ਦਿੱਤਾ, ਉਹਨਾਂ ਨੂੰ ਤੁਸੀਂ ਕਿਹਾ ਕਿ ਇਹ ਪਿੰਡ ਇੱਥੇ ਹੀ ਵਸਦਾ ਰਹੇ, ਜਦ ਕਿ ਆਹ ਪਿੰਡ ਵਾਲਿਆਂ ਨੇ ਸਾਨੂੰ ਸਤਿਕਾਰਿਆ, ਭੋਜਨ ਕਰਵਾਇਆ ਤੇ ਰਹਿਣ ਲਈ ਵੀ ਸ਼ਰਨ ਦਿੱਤੀ, ਤੇ ਇਹਨਾਂ ਨੂੰ ਤੁਸੀਂ ਕਿਹਾ ਇਹ ਪਿੰਡ ਉੱਜੜ ਜਾਵੇ, ਇਸ ਤਰ੍ਹਾਂ ਕਿਉਂ? ਗੁਰੂ ਨਾਨਕ ਦੇਵ ਜੀ ਬੜੀ ਨਮਰਤਾ ਨਾਲ ਭਾਈ ਬਾਲੇ ਤੇ ਭਾਈ ਮਰਦਾਨੇ ਨੂੰ ਕਹਿਣ ਲੱਗੇ, ਜੇਕਰ ਉਸ ਪਿਛਲੇ ਪਿੰਡ ਦੇ ਲੋਕ ਸਾਰੇ ਸੰਸਾਰ ਵਿੱਚ ਜਾਣਗੇ ਤਾਂ ਉਹ ਸਭ ਨੂੰ ਗਲਤ ਰਾਹੇ ਪਾਉਣਗੇ, ਇਸ ਲਈ ਉਹ ਪਿੰਡ ਉੱਥੇ ਹੀ ਵਸਿਆ ਰਹੇ ਤਾਂ ਚੰਗਾ ਹੈ ਅਤੇ ਇਹ ਪਿੰਡ ਜਿਸ ਨੇ ਸਾਡੀ ਚੰਗੀ ਆਓ-ਭਗਤ ਕੀਤੀ, ਇਸ ਪਿੰਡ ਦੇ ਲੋਕ ਚੰਗੇ ਵਿਚਾਰਾਂ ਵਾਲੇ ਨੇ, ਇਹ ਸਾਰੇ ਸੰਸਾਰ ਵਿੱਚ ਵਿਚਰ ਕੇ ਸਭ ਨੂੰ ਚੰਗੇ ਕਰਮ ਕਰਨ ਤੇ ਚੰਗੀਆਂ ਗੱਲਾਂ ਦੱਸਣਗੇ। ਸੋ ਇਸ ਪਿੰਡ ਨੂੰ ਮੈਂ ਕਿਹਾ ਕਿ ਇਹ ਪਿੰਡ ਉੱਜੜ ਜਾਵੇ। ਇਸ ਤੋਂ ਬਾਅਦ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਸਾਰੀ ਗੱਲ ਸਮਝ ਆ ਗਈ। ਵੱਸਦੇ ਰਹੋ ਤੇ ਉੱਜੜ ਜਾਓ, ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।